ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੋਰ ਮਹਿਮਾਨ ਭਾਈ ਘਨਈਆ ਜੀ ਦੇ ਘਰ ਦਾ ਆਇਆ। ਤੇ ਅਸੀਂ ਮਤਲਬ ਭੁੱਖਾ ਹੋਵੇ ਜਾਂ ਕੋਈ ਉਹਦੇ ਕਿਰਾਏਦਾਰ ਹੋਵੇ ਜਾਂ ਕਿੱਦਾਂ ਦਾ, ਚਾਹੀਦਾ ਸੀ ਵੀ ਪ੍ਰਸ਼ਾਦਾ ਛਕਾਉਣਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।
ਅੱਜ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਹੈ ਜੀ, ਤੇ ਅੱਜ ਸਾਡੇ ਸਤਿਕਾਰਯੋਗ ਮੇਰੀ ਭੈਣ ਬੀਬੀ ਭਜਨ ਕੌਰ, ਇਹ ਭਾਈ ਘਨਈਆ ਜੀ ਦੇ ਪਰਿਵਾਰ ਦਾ ਮੈਂਬਰ ਅੱਜ ਇੱਕ ਇੱਕ ਹੋਰ ਮਹਿਮਾਨ ਭਾਈ ਘਨਈਆ ਜੀ ਦੇ ਘਰ ਦਾ ਆਇਆ।
ਮੇਰੇ ਭਰਾ ਦਾ ਭੈਣ।
ਤੇ ਅਸੀਂ ਮਤਲਬ ਗੱਲ ਇਸ ਤਰ੍ਹਾਂ ਵੀ ਇਹ ਬਹੁਤ ਜ਼ਿਆਦਾ ਮਤਲਬ ਕਮਜ਼ੋਰ ਹੈ ਇਸ ਵੇਲੇ ਸਰੀਰ ਦੇ ਵਿੱਚ, ਇਹਦੇ ਕਮਜ਼ੋਰੀ ਆ, ਅਠਾਰਾਂ ਵੀਹ ਦਿਨ ਤੋਂ ਕੁਝ ਖਾਧਾ ਹੀ ਨਹੀਂ। ਤੇ ਕੁਝ ਇੱਦਾਂ ਦੀਆਂ ਕੋਈ ਰੂਹਾਂ ਹੀ ਹੁੰਦੀਆਂ ਵਾ ਵੀ ਜਿਹੜੀਆਂ ਮਤਲਬ ਵੀ ਲਾਗੇ ਕੋਈ ਭੈਣ ਭਰਾ ਭੁੱਖਾ ਹੋਵੇ ਜਾਂ ਕੋਈ ਉਹਦੇ ਕਿਰਾਏਦਾਰ ਹੋਵੇ ਜਾਂ ਕਿੱਦਾਂ ਦਾ, ਚਾਹੀਦਾ ਸੀ ਵੀ ਪ੍ਰਸ਼ਾਦਾ ਛਕਾਉਣਾ, ਪਰ ਖੈਰ ਉਹ ਨਹੀਂ, ਇਹ ਪੁੱਛਦਾ ਨਹੀਂ।
ਕੋਈ ਪੁੱਛਦਾ ਨਹੀਂ।
ਕੀ ਗੱਲ ਕੀ ਹੋਈ ਤੈਨੂੰ ਛਕਾਇਆ ਨਹੀਂ ਕਿਸੇ ਨੇ ਪ੍ਰਸ਼ਾਦਾ ਉਦੋਂ ਦਾ?
ਸ਼ੁਰੂ ਤੋਂ ਤੁਹਾਨੂੰ ਵੀਰ ਜੀ ਗੱਲ ਦੱਸਾਂ,
ਸੱਚੋ ਸੱਚੀ ਗੱਲ ਦੱਸਣੀ, ਝੂਠ ਨਹੀਂ ਬੋਲਣਾ, ਤੂੰ ਸਾਡੀ ਭੈਣ ਆ।
ਸੱਚ ਦੱਸਿਓ ਤੇ ਮੈਂ ਤੁਹਾਨੂੰ ਕਹੂੰਗੀ ਕਿ ਸਾਰਾ ਪਰਿਵਾਰ ਜਿਹੜਾ ਨਾ, ਪਤਾ ਨਹੀਂ ਉਹਨੂੰ ਕੀ ਪੈ ਗਿਆ ਵੀ ਚਲੋ ਆਪਣਾ ਘਰ ਠੀਕ ਠੀਕ ਹੀ, ਨਾ ਬਹੁਤਾ ਤਕੜਾ ਨਾ ਕੁਛ, ਠੀਕ ਠੀਕ ਆਪਣਾ ਘਰ।
ਹੂੰ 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 ਹੂੰ
ਬੇਟਾ ਸੀ ਆਪਣਾ ਛੋਟੀ ਉਮਰ 'ਚ ਵੀਹਾਂ ਸਾਲਾਂ ਦਾ ਹੈਗਾ ਕਿ ਪਤਾ ਨਹੀਂ ਨੇ ਵਿਆਹ ਕਰ ਲਿਆ ਚਾਵਾਂ ਨਾਲ ਹੀ। ਇੱਕ ਬੇਟਾ ਇੱਕ ਬੇਟੀ ਸੀ।
ਹੁੰਦਾ ਮਾਪਿਆਂ ਨੂੰ ਚਾਅ ਵੀ ਹੁੰਦਾ ਵੀ ਬੱਚਿਆਂ ਦਾ ਵਿਆਹ ਕਰੀਏ।
ਆ ਗਿਆ ਤੇ ਕੁੜੀ ਲਈ ਗਰੀਬ ਘਰ ਦੀ,
ਅੱਛਾ।
ਗਰੀਬ ਘਰ ਦੀ ਤੇ ਇੱਕ ਘਰ ਨਾ ਜਰਾ ਸੌਖਾ ਜਿਹਾ ਮਿਲਿਆ। ਤੇ ਪਹਿਲਾਂ ਬੇਟੇ ਦਾ ਵਿਆਹ ਕਰ ਲਿਆ ਵੀ ਆਪਾਂ ਵਿਆਹ ਕਰ ਲੈਣਾ ਵਾ, ਨਾ ਵੱਡੇ ਘਰ ਦੀ ਲੈਣੀ ਹੈ। ਚਾਅ ਜਿਹਾ
ਆਪ ਹੀ ਨਾਰਮਲ ਅਸੀਂ ਸੇਵਾ ਵਾਲਾ ਹੀ ਕੰਮ ਕੀਤਾ, ਤੁਸੀਂ ਕਹੇ ਵੀ ਆਪਾਂ ਵੀ ਗਰੀਬ ਪਰਿਵਾਰ ਦੀ ਕੋਈ ਲੜਕੀ ਲਈ ਹੈ।
ਗਰੀਬ ਘਰ ਦਾ, ਚਲੋ ਗਰੀਬਾਂ ਦੀ ਨਹੀਂ ਮੰਗੀ। ਬਸ ਕੁੜੀ ਦਾ ਨਾ ਚਾਚਾ ਇੱਥੇ।
ਹੁਣ ਉਹ ਲੜਕਾ ਤੁਹਾਡਾ ਕੀ ਕਰਦਾ?
ਹੈ ਨਹੀਂ।
ਲੜਕਾ ਕੁਛ ਵੀ ਨਹੀਂ।
ਚੜ੍ਹਾਈ ਕਰ ਗਿਆ ਹੈਂ। ਤੇ ਤੇ ਬ- ਬੱਚੇ ਬੱਚੇ ਕਿੰਨੇ, ਪੋਤਰੇ ਪਾਤਰੇ?
ਦੋ ਪੋਤਰੀਆਂ ਇੱਕ ਪੋਤਰਾ।
ਅੱਛਾ ਅੱਛਾ।
ਹਾਂਜੀ।
ਤੇ ਧੀ ਧੀ ਦਾ ਕੀ ਬਾਲ ਬੱਚਾ?
ਇੱਕ ਗੁੜੀਆ ਇੱਕ ਕਾਕਾ। ਕਾਕੇ ਦੀਆਂ ਦੋ।
ਹੁਣ ਫਿਰ ਤੁਹਾਨੂੰ ਉਹਨਾਂ ਨੇ ਕਿਉਂ ਅਲੱਗ ਕਰਤਾ ਤੇ ਕਿਤੇ ਕਿਰਾਏ ਤੇ ਲੈ ਦਿੱਤਾ?
ਅੱਛਾ, ਗਰੀਬ ਘਰ ਦੀ ਮੇਰੀ ਉਹ ਲੱਭੀ ਤੇ ਮੁੰਡਾ ਵੀ ਆਖੇ ਮੰਮੀ ਗਰੀਬ ਘਰ ਦੀ ਲੈਣੀ ਆ,
ਹੂੰ। ਆ ਚਲੋ ਉਹਦੇ ਮਨ ਦੀ ਇੱਛਾ ਸੀ ਵੀ ਕਿ ਗਰੀਬ ਦੀ ਮਦਦ ਕਰੀਏ।
ਤਗੜੇ ਘਰ ਦੀ ਨਹੀਂ ਆਪਾਂ। ਮੈਂ ਵੀ ਮਾਂ ਸਾਡੀ ਪਹਿਲਾਂ ਸ਼ੁਰੂ ਤੋਂ ਹੀ ਕਦੀ ਮੈਨੂੰ ਪਥਰੀਆਂ, ਕਦੀ ਬੱਚੇਦਾਨੀ 'ਚ ਕੁਛ, ਕਦੀ ਕੁਛ, ਬੜੇ ਰੋਗ ਲੱਗੇ।
ਹੂੰ।
ਤੇ ਨੂੰਹ ਰਾਣੀ ਨੇ ਨਾ ਪਹਿਲਾਂ ਪਹਿਲਾਂ ਨਾ ਜਦੋਂ ਵਿਆਹ ਕਰ ਲਿਆ ਨਾ, ਨੂੰਹ ਨੇ ਪਹਿਲਾਂ ਤੇ ਬੜੀ ਚੰਗੀ ਕੁੜੀ, ਮੈਂ ਗਲਤ ਧੀਆਂ ਹੁੰਦੀਆਂ,
ਨੂੰਹਾਂ ਤਾਂ ਅਸਲ ਧੀਆਂ ਹੁੰਦੀਆਂ।
ਧੀਆਂ ਹੁੰਦੀਆਂ।
ਆਈ ਵਿਆਹ ਕੇ ਕੀਤਾ ਤੇ ਕੁੜੀ ਪਹਿਲਾਂ ਤੇ ਬੜੀ ਚੰਗੀ, ਪਰ ਪਤਾ ਹੀ ਨਹੀਂ ਉਹ ਮਾਂ ਨੇ ਕੀ ਕੰਮ ਕਰ ਦਿੱਤੇ, ਉਹ ਕੰਮ ਹੀ ਵਿਗਾੜ ਛੱਡਿਆ ਪੁੱਠੇ ਸਿੱਧੇ ਕੰਮਾਂ ਦਾ ਇਹ ਵੀ।
ਚਲੋ ਮਹਾਰਾਜ ਕਿਰਪਾ ਕਰੇ। ਹੁਣ ਆਹ ਜਿਹੜਾ ਤੁਹਾਡਾ ਜਿਹੜਾ ਜਿਹੜਾ ਅੱਜ ਅਠਾਰਾਂ ਵੀਹ ਦਿਨ ਹੋਏ, ਰੋਟੀ ਕਿਉਂ ਤੁਹਾਨੂੰ ਦਿੱਤੀ ਨਹੀਂ ਕਿਸੇ ਨੇ?
ਤੇ ਸਾਨੂੰ ਕਿਰਾਏ ਤੇ ਰਹਿੰਦਿਆਂ ਨੂੰ ਤੇ ਕਈ ਚਿਰ ਹੋ ਗਿਆ, ਜੋ ਸਰਦਾਰ ਹੁਣ ਮੁੱਕ ਗਏ।
ਅੱਛਾ, ਜਦੋਂ ਤੁਹਾਡੇ ਘਰ ਆ ਚੜਾਈ ਕਰ ਗਿਆ ਉਦੋਂ ਤੋਂ ਮਤਲਬ ਜਿਹੜਾ ਉਹ ਤੁਹਾਨੂੰ
ਲੜਾਈਆਂ ਹਾਂ, ਕਿੱਥੇ ਵਿਆਹ ਹੋਏ ਨੂੰ ਹੋਏ ਆ ਪਤਾ ਨਹੀਂ ਕਿੰਨੇ ਸਾਲ। ਉਹਨੇ ਸਾਡੇ ਨਾਲ ਵੀ ਪੇਕਿਆਂ ਨਾਲ ਵੀ ਕਰਾਉਂਦੀ ਰਹੀ ਕੰਮ, ਚਲੋ ਸ਼ੁਕਰ ਉਹਦੀ ਨਹੀਂ, ਚਲੋ ਲੜਾਈਆਂ ਝਗੜੇ।
ਚਲੋ ਜੋ ਵੀ ਹੈਗਾ ਆਪਾਂ ਚਲੋ ਕਿਸੇ ਨੂੰ ਕੀ ਆਖਣਾ। ਹੁਣ ਅੱਜ ਜਿਹੜੀ ਰੋਟੀ ਨਹੀਂ ਤੁਸੀਂ ਖਾਧੀ, ਅੱਜ ਮੇਰੇ ਬਹੁਤ ਤਕਲੀਫ ਹੋਈ ਮੇਰੇ ਮਨ ਨੂੰ ਵੀ ਵੀ ਕੋਈ ਨਾ ਕੋਈ ਲੋਕ ਤਾਂ ਕ- ਕੁੱਤਿਆਂ ਵਾਸਤੇ ਸਵੇਰੇ ਬੰਦ ਲੈ ਕੇ ਤੇ ਤੁਰੇ ਫਿਰਦੇ ਆ ਬਾਜ਼ਾਰਾਂ ਦੇ ਵਿੱਚ ਵੀ ਕੁੱਤਿਆਂ ਨੂੰ ਰੋਟੀ ਦੇਣੀ ਆ, ਅਸੀਂ ਜਾਨਵਰਾਂ ਨੂੰ ਪਾਉਣੇ ਆ, ਹੈਂ।
ਬਾਬਾ ਸਾਨੂੰ
ਤੇ ਇੱਕ ਮੈਂ ਬਜ਼ੁਰਗ ਹੋਵੇ, ਇੱਕ ਮਾਂ ਹੋਵੇ ਤੇ ਉਹ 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 ਉਹਨੂੰ ਉਹਨੂੰ ਰੋਟੀ ਨਾ ਮਿਲੇ, ਅਠਾਰਾਂ ਦਿਨ ਫਿਰ।
ਇੱਕ ਮਾਂ ਆ ਤੇ ਮਾਂ ਸਾਡੀ ਬਹੁਤ ਗਲਤ ਗੱਲ ਆ। ਰੋਟੀ ਨਾ ਮਿਲੇ ਵੇਖੋ। ਬਹੁਤ ਮਨ ਨੂੰ ਠੇਸ ਪਹੁੰਚੀ ਸਾਡੇ।
ਫੇਰ ਉਹ ਕੀ, ਮੈਂ ਤੇ ਰੈਂਟ ਤੇ ਰਹਿੰਦੀ ਆ।
ਆ ਹੁਣ ਵੀ ਉਹ ਵਿਚਾਰੇ ਜਿਹੜੇ ਉੱਥੋਂ ਗਵਾਂਢੀ ਤੁਹਾਡੇ ਜਿਹੜੇ ਸੀ, ਉਹ ਆਏ, ਉਹ ਮੁੰਡਾ ਜਿਹਨੇ ਤੁਹਾਨੂੰ ਕਿਰਾਏ ਤੇ ਕਿਤੇ ਲਿਖ ਕੇ ਦਿੱਤਾ ਸੀ, ਤੇ ਉਹਨੇ ਆਣ ਕੇ ਤਰਲਾ ਲਿਆ, ਬਾਬਾ ਜੀ ਆਹ ਗੱਲ ਹੈ।
ਹਾਂ, ਸਰਦਾਰ ਮੁੰਡਾ।
ਮੈਂ ਇਹਨੂੰ ਆਖਿਆ ਵੀ ਭਈ ਮੈਂ ਕਿਹਾ ਅਸੀਂ ਤੇ ਕੋਈ ਨਾ ਨਹੀਂ ਕਿਸੇ ਨੂੰ ਵੀ ਕਰਦੇ, ਤੇ ਬਾਕੀ ਇਹ ਵੀ ਮੈਂ ਉਹਨਾਂ ਦੇ ਬੱਚਿਆਂ ਨੂੰ ਪੁੱਛ ਲਓ, ਉਹਦੀ ਨੂੰਹ ਨੂੰ ਜਾਂ ਉਹਦੇ ਉਹਦੀ ਲੜਕੀ ਨੂੰ ਵੀ ਕੋ- ਕੋਈ ਉਹਨੂੰ ਉਹਨਾਂ ਨੂੰ ਜੇ ਇਤਰਾਜ਼ ਨਹੀਂ ਤੇ ਕੋਈ ਗੱਲ ਨਹੀਂ ਹੈ।
ਹਾਂ ਹਾਂ ਬਸ। ਹਾਂ,
ਹੁਣ ਜਿਹੜੀ ਗੱਲ ਆ ਵੀ ਹੁਣ ਮਤਲਬ ਹੁਣ ਤਾਂ ਤੁਸੀਂ ਚਿੰਤਾ ਨਹੀਂ ਕਿਸੇ ਗੱਲ ਦੀ ਕਰਨੀ, ਤੁਹਾਡੀ ਭੈਣ ਆ ਵੱਡੀ ਤੇ ਕੋਈ ਗੱਲ ਨਹੀਂ, ਦਵਾਈ ਹਰ ਕਿਸਮ ਦੀ ਇਹ ਇੱਥੇ ਮਹਾਰਾਜ ਦੀ ਕਿਰਪਾ ਨਾਲ ਡਾਕਟਰ ਸਾਹਿਬ ਇੱਥੇ ਪੱਕੇ ਆਪਣੇ ਕੋਲ ਆ।
ਨਹੀਂ, ਤੁਹਾਡੇ ਸਿਰ ਤੇ ਕੋਈ ਪਰਵਾਹ ਨਹੀਂ। ਫਿਰ ਬੀਬੀ ਦਾ
ਰੋਟੀ ਜਿਹੜੀ ਆ ਗਰਮ ਗਰਮ ਜਿਹੜੀ ਆ ਬਣਦੀ ਆ, ਛਕੋ। ਬਾਕੀ ਜਿਹੜਾ ਵਾ ਤੈਨੂੰ ਅਸੀਂ ਜੋ ਵੀ ਗੱਲ ਆ ਦਵਾਈਆਂ ਕੋਈ ਉਹ ਉਹ ਛਕਾਉਣੇ ਆ ਜਿਹੜੀ ਜਿਹਦੇ ਨਾਲ ਨਾ ਤੁਹਾਨੂੰ ਭੁੱਖ ਲੱਗੇ ਹੈ। ਲੁੱਪੀ ਜੈਮ ਕੋਈ ਇੱਕ ਦਵਾਈ ਆ ਬੜੀ ਸ਼ਾਨਦਾਰ, ਉਹ ਤੁਹਾਨੂੰ ਪਿਆਉਣੇ ਆ।
ਹਾਂ
ਤੇ ਤੂੰ ਕੋਈ ਗੱਲ ਦੀ ਚਿੰਤਾ ਨਹੀਂ ਕਰਨੀ, ਅਸੀਂ ਤੇਰੇ ਪੁੱਤਰ ਆ ਸਮਝ ਲਾ, ਭਰਾ ਆ ਛੋਟੇ। ਕਿੱਦਾਂ ਵੀ ਗੱਲ ਸੁਣ ਮੇਰੀ, ਅਸੀਂ ਕੋਈ ਇਹ ਸਾਡੇ ਮਨ 'ਚ ਤਾਂ ਕਦੀ ਵੀ ਨਹੀਂ, ਕਿਸੇ ਵਾਸਤੇ ਵੀ ਨਹੀਂ ਆਇਆ।
ਕੋਈ
ਕੋਈ ਆਵੇ ਸੱਤ ਬਗਾਨਾ ਕੋਈ ਆਵੇ, ਵਹੀਂ ਤੇ ਕੋਈ ਗੱਲ ਨਹੀਂ।
ਤੇ ਮੈਂ ਕਹਿੰਦੀ ਜੋ ਉਹਨਾਂ ਦੇ ਕੋਲ ਤੁਹਾਡੇ ਨੂੰ ਸ਼ਰੂ।
ਅੱਜ ਵੀ ਅੱਜ ਵੀ ਦੋ ਦੋ ਬਜ਼ੁਰਗ ਦਾਖਲ ਹੋਏ ਆ, ਇੱਕ ਹੋਰ ਹੋਇਆ ਅੱਜ ਤਰ੍ਹਾਂ।
ਅੱਛਾ ਅੱਛਾ।
ਤੇ ਗੱਲ ਇਹ ਵੀ ਸਾਡੇ ਤੇ ਮਨ 'ਚ ਕਦੀ ਕੋਈ ਨਹੀਂ, ਤੇ ਮੈਂ ਕਿਸੇ ਨੂੰ ਬੰਨ੍ਹ ਕੇ ਰੱਖਦਾ ਨਹੀਂ। ਜਿਹੜਾ ਆਂਦਾ ਮੈਂ ਜਾਣਾ, ਉਹਨੂੰ ਆਖੀਦਾ ਜਾ ਚੱਲ ਜਾ, ਤੇ ਜਿਹੜਾ ਜਿਹੜਾ ਰਹਿਣਾ ਚਾਹੁੰਦਾ ਵਾ ਉਹਨੂੰ ਵੀ ਮੈਂ ਕਰਦਾ ਨਹੀਂ, ਉਹਨੂੰ ਨੀ ਮੈਂ ਕਦੀ ਕੁਝ ਆਖਿਆ। ਉਹਨੂੰ ਆਖੀਦਾ ਵੀ ਇਹ ਤੁਹਾਡਾ ਵਾ, ਕਿਉਂਕਿ ਪਹਿਲੇ ਪੈਂਤੀ ਛੱਤੀ ਸਾਲ ਤੋਂ ਜਿਹੜਾ ਵਾ ਜਿਹੜੀ ਸੇਵਾ ਚੱਲਣ ਡਈ ਆ, ਤੁਹਾਨੂੰ ਤਾਂ ਪਤਾ ਹੀ ਹੋਣਾ, ਤੁਸੀਂ ਚਲੋ ਇੱਥੇ ਇਲਾਕੇ 'ਚ ਰਹੇ ਜੋ ਤੁਹਾਨੂੰ ਤਾਂ ਪਤਾ ਹੀ ਆ।
ਇਲਾਕੇ 'ਚ ਪਤਾ ਸਾਨੂੰ ਬੜੇ ਚਿਰਾਂ ਦੇ।
ਹਜ਼ਾਰਾਂ ਧੀਆਂ ਦੇ ਵਿਆਹ ਹੋਏ ਆ, ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਹੈ। ਤੇ ਮੈਨੂੰ ਜਿਹੜੀ ਤਕਲੀਫ ਹੈ ਗੱਲ ਦੀ ਹੁੰਦੀ ਹੈ ਵੀ ਇਨਸਾਨੀਅਤ ਨੂੰ ਜਿੰਦਾ ਰੱਖੋ।
ਮੈਨੂੰ ਕਈ ਵਾਰੀ
ਤੁਹਾਡੀ ਇਨਸਾਨੀਅਤ ਜਿਹੜੀ ਆ, ਉਹ ਹਰ ਬੰਦੇ ਦੀ ਜਿੰਦਾ ਹੋਣੀ ਚਾਹੀਦੀ। ਕੋਈ ਬਜ਼ੁਰਗ ਜੇ ਭੁੱਖਾ ਵਾ,
ਉੱਥੇ ਤੁਸੀਂ ਚਲੋ, ਤੁਸੀਂ ਉੱਥੇ ਨਾ ਚਲੋ, ਉੱਥੇ ਤੁਹਾਡੀ ਸੇਵਾ ਹੋਊਗੀ।
ਆਂਢ ਗੁਆਂਢ ਜੇ। ਹਾਂ।
ਤੇ ਪਰ ਨਾ ਕਿਸੇ ਵੇਲੇ ਤੇ ਆਖਣਾ ਚੱਲ ਜਾ, ਮੈਂ ਕਿਹਾ ਕੀ ਪਤਾ ਵਾਤਾਵਰਨ ਕਿੱਦਾਂ ਦਾ।
ਨਹੀਂ ਨਹੀਂ, ਇੱਥੇ
ਤੁਹਾਨੂੰ ਕਿੱਦਾਂ ਲੱਗਾ ਇੱਥੇ ਆਣ ਕੇ ਮਾਤਾ ਜੀ?
ਬਹੁਤ ਵਧੀਆ ਪੁੱਤ ਐ, ਜਿਸ ਤਰ੍ਹਾਂ ਮੈਂ ਭਰਾਵਾਂ ਚ ਭੈਣਾਂ ਚ ਰਹੀ।
ਅਰੇ ਤੁਹਾਡੀ ਭੈਣ ਹੈ ਵੱਡੀ, ਕੋਈ ਗੱਲ ਨਹੀਂ ਕਿਸੇ ਗੱਲ ਦੀ।
ਉੱਥੇ ਤੇ ਕੋਈ ਗੱਲ ਵੀ ਨਹੀਂ ਕਰਦਾ ਹੋਣਾ ਤੁਹਾਡੇ ਨਾਲ ਕਮਰੇ 'ਚ।
ਨਹੀਂ, ਕਿੰਨੇ ਕਰਨੀ ਹੈ ਉਹਨੇ।
ਨਹੀਂ, ਜਿੱਥੇ ਰਹਿੰਦੀ ਹੈ ਨਾ ਪਹਿਲਾਂ ਕਮਰਿਆਂ 'ਚ।
ਅੱਜ ਕਿੰਨੇ ਦਿਨਾਂ ਬਾਅਦ ਨਹਾਤੇ, ਕਿੰਨੇ ਦਿਨਾਂ ਬਾਅਦ ਜੀ?
ਮੈਂ ਤੁਹਾਨੂੰ ਦੱਸਾਂ, ਅੱਜ ਮੈਂ ਤੇਰੀ ਦੇਣੀ ਨਾਤੀ।
ਤੇਰਾਂ ਦਿਨਾਂ ਬਾਅਦ ਸ- ਸਾਧ ਸੰਗਤ ਜੀ ਇਸ਼ਨਾਨ ਕੀਤਾ ਮਾਤਾ ਨੂੰ, ਤੇ ਉਹ ਵੀ ਹੁਣ ਇਹਨੂੰ ਸ਼ੈਂਪੂ, ਉਹਨੂੰ ਵਧੀਆ ਸਾਬਣ, ਤੇਲ। ਮੈਂ ਕਿਹਾ ਮੇਰੀ ਭੈਣ ਨੂੰ ਪਹਿਲਾਂ ਇਸ਼ਨਾਨ ਕਰਕੇ ਕੱਪੜੇ ਬਦਲ ਕੇ, ਕਿਉਂਕਿ ਗੋਡੇ ਗੋਡੇ ਮੁਸ਼ਕ ਆਉਂਦਾ, ਤੁਹਾਨੂੰ ਪਤਾ ਤੇਰਾਂ ਤੇ ਉਦੋਂ ਦਿਨ
ਕੱਪੜੇ ਉਸੇ ਵੇਲੇ ਬਦਲੇ ਆ ਵੇਖੋ।
ਤੇਰਾਂ ਦਿਨ ਤੇ ਮਹੀਨਾ ਸਮਝੋ ਗਿਆ ਜੇ ਮੈਨੂੰ ਮੰਜੀ ਤੇ ਪਈ ਮਹੀਨਾ।
ਤੇ ਨਹੀਂ ਨਾ, ਕੋਈ ਗੱਲ ਨਹੀਂ, ਹੁਣ ਤੂੰ ਸਮਝ ਕਾਇਮ ਆ, ਕੋਈ ਪਰਵਾਹ ਨਹੀਂ ਕਰਨੀ।
ਹੁਣ ਤੁਸੀਂ ਤੁਰੋਗੇ, ਵਧੀਆ ਤੁਰੋਗੇ, ਕੋਈ ਗੱਲ ਨਹੀਂ।
ਤੈਨੂੰ ਤੋਰਾਂਗੇ ਇੱਥੇ, ਸਭ ਕੁਝ ਤੇ- ਇੱਥੇ ਕਰੇਂਗੀ।
ਧੁੱਪੇ ਭਾਲਾਂਗੇ।
ਰੋਟੀ ਪਾਣੀ, ਚਾਹ ਪਾਣੀ ਰੱਜ ਕੇ ਛਕੋ, ਕੋਈ ਗੱਲ ਨਹੀਂ।
ਮੇਰੇ ਕੋਲ ਸਿਲੰਡਰ ਵਾ ਵੱਡੇ ਤੋਂ।
ਮਹਾਰਾਜ ਦਾ ਨਾਂ ਲੈਣਾ ਵਾ, ਜਿੰਨਾ ਵੀ ਵਾਹਿਗੁਰੂ ਦਾ ਪਹਿਲੀ ਪੌੜੀ ਦਾ ਪਾਠ ਕਰ, ਸਤਿਨਾਮ ਵਾਹਿਗੁਰੂ ਦਾ ਜਾਪ ਕਰ, ਇਸੇ ਚੀਜ਼ ਨੇ ਆਪਾਂ ਨੂੰ ਤਾਰਨਾ। ਕਿਉਂਕਿ ਭਈ ਪ੍ਰਾਪਤ ਮਨੁੱਖ ਦੇ ਹੋਰੀਆ ਤੇ ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਵੀਰ ਜੀ, ਛੇ ਮਹੀਨੇ ਹੋ ਗਏ, ਛੇ ਮਹੀਨੇ।
ਇਹ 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 ਚੀਜ਼ ਜਿਹੜੀ ਆ, ਇਹ ਵਕਤ ਮਿਲਿਆ ਵਾ, ਇਹ ਵਕਤ ਦਾ ਫਾਇਦਾ ਲਓ। ਕੋਈ ਗੱਲ ਨਹੀਂ, ਜੇ ਕਿਸੇ ਨੇ ਧੱਕਾ ਵੀ ਕੀਤਾ ਵਾ ਤੇ ਕੋਈ ਗੱਲ ਨਹੀਂ, ਉਹਨਾਂ ਨੂੰ ਉਹਨਾਂ ਦਾ ਭਲਾ ਹੋਵੇ।
ਤੇ ਵੀਰ ਜੀ, ਨਿੰਦਿਆ ਚੁਗਲੀ ਨਹੀਂ ਮੈਂ ਕਰਦੀ, ਨਾ ਧੀ ਦੀ ਪੁੱਤ ਦੀ, ਪਰ ਇਹ ਕੋਈ ਕਰਨੀ ਪੈਂਦੀ।
ਇਹ ਹੈਂ
ਗੱਲ ਇੱਕ ਵੇ ਕਰਨੀ ਪੈਂਦੀ ਹੈ, ਨਿੰਦਿਆ ਚੁਗਲੀ ਧੀ ਪੁੱਤ ਦੀ।
ਕਰਨੀ ਪੈਂਦੀ, ਕਰਨੀ ਪੈਂਦੀ। ਹਾਂਜੀ।
ਜਿਉਂ ਭਰਾ ਭਾ ਵੀਰ ਜੀ ਮੈਨੂੰ ਨਿਕਲੀ ਆ ਨਾ, ਮੈਂ ਹੁਣ ਛੇਆਂ ਮਹੀਨਿਆਂ ਤੋਂ ਇੱਕ ਘਰੋਂ, ਤੇ ਫਿਰ ਛੇ ਮਹੀਨੇ ਹੋ ਗਏ ਆ ਬਿਲਕੁਲ ਕੁੜੀ ਨੂੰ ਰੁੱਸੀ।
ਚਲੋ ਕੋਈ ਗੱਲ ਨਹੀਂ, ਤੂੰ ਅੰਦਰ ਚਿੰਤਾ ਹੀ ਛੱਡ ਦੇ।
ਸਭ ਆ ਜਾਣਗੇ, ਕੋਈ ਨਹੀਂ ਟੈਨਸ਼ਨ।
ਤੂੰ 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 ਸਾਡੇ ਸਿਰ ਤੇ ਹੱਥ ਰੱਖ, ਅਸੀਂ ਤੇਰੇ ਤੇ- ਤੇਰੇ ਹੱਥ, ਕੋਈ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ।
ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਤੁਹਾਡੀ ਵੱਡੀ ਭੈਣ ਆ, ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਦਾਤੇ ਦੀ ਇਹ ਗੱਲ ਦੀ ਕਮੀ ਰਹਿਣੀ ਨਹੀਂ, ਕੋਈ ਗੱਲ ਹੈ ਹੀ ਨਹੀਂ।
ਰੋਟੀ ਮੇਰੇ ਕੋਲ ਹੈਗੀ।